ਮੌਸਮ ਵਿਭਾਗ ਦੇ ਵੱਲੋਂ ਦਿੱਤੇ ਗਏ ਅਲਰਟ ਤੇ ਚੱਲਦਿਆਂ ਗੁਰਦਾਸਪੁਰ ਦੇ ਜ਼ਿਆਦਾ ਇਲਾਕਿਆਂ ਦੇ ਵਿੱਚ ਬੀਤੇ ਸਵੇਰ ਤੋਂ ਹੀ ਤੜਕਸਾਰ بارش ਹੁੰਦੀ ਰਹੀ ਤਾਂ ਉਥੇ ਕਸਬਾ ਕਾਦਿਆ ਵਿਖੇ ਕੁਝ ਘੰਟਿਆਂ ਦੀ ਬਰਸਾਤ ਨੇ ਵਿਕਾਸ ਕਾਰਜਾਂ ਦੀ ਪੋਲ ਖੋਲ ਦਿੱਤੀ ਤਾਂ ਦੱਸਦੀ ਕਿ ਦੇਸ਼ ਦੇ ਆਜ਼ਾਦ ਹੋਣ ਦੇ 79 ਸਾਲ ਬਾਅਦ ਵੀ ਗਲੀਆਂ ਨਾਲੀਆਂ ਦਾ ਇਹ ਹਾਲ ਹੈ ਕਿ ਬਰਸਾਤ ਸ਼ੁਰੂ ਹੁੰਦੀਆਂ ਹੀ ਘਰਾਂ ਤੇ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਂਦਾ ਹੈ ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਸਾਡਾ ਦੇਸ਼ ਆਜ਼ਾਦ ਜ਼ਰੂਰ ਹੋਇਆ ਪਰ ਲੋਕ ਆਜ਼ਾਦ ਨਹੀਂ ਹਨ। ਵੋਟਾਂ ਲੈਣ ਮੌਕੇ ਹਰ ਪਾਰਟੀ ਵੱਡੇ-ਵੱਡੇ ਦਾਅਵੇ ਕਰਦੀ ਹੈ ਪਰ ਵਿਕਾਸ ਦੇ ਨਾਮ ਤੇ ਖੋਖਲਾਪਣ ਹੀ ਸਾਹਮਣੇ ਨਜ਼ਰ ਆਉਂਦਾ ਹੈ। ਤੇ ਕੁਝ ਦਿਨ ਪਹਿਲਾਂ ਹੀ ਨਗਰ ਕੌਂਸਲ ਦੇ ਵੱਲੋਂ ਤਕਰੀਬਨ 12 ਲੱਖ ਦੀ ਲਾਗਤ ਦੇ ਨਾਲ ਸੁਪਰ ਸ਼ੱਕਰ ਮਸ਼ੀਨ ਮੰਗਵਾ ਕੇ ਨਾਲੇ-ਨਾਲੀਆਂ ਦੀ ਸਫਾਈ ਕਰਨ ਦਾ ਦਾਅਵਾ ਕੀਤਾ ਗਿਆ ਸੀ ਪਰ ਇਹ ਮਸ਼ੀਨ ਵੀ ਸਫੇਦ ਹਾਥੀ ਹੀ ਸਾਬਿਤ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕਰਾਂ ਦੇ ਵਿੱਚ ਪਾਣੀ ਵੜ ਗਿਆ ਤਾਂ ਹੁਣ ਤੱਕ ਕੋਈ ਸਰਕਾਰੀ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਪਹੁੰਚਿਆ ਪਰ ਵੋਟਾਂ ਵੇਲੇ ਸਾਰੇ ਹੀ ਇੱਕ ਇੱਕ ਕਰਕੇ ਆ ਜਾਂਦੇ ਨੇ ਮੇਰਾ ਨਹੀਂ ਸੰਤੁਸ਼ਟ ਮਾਰੀ ਆ ਦੇਖੋ ਸਾਡੇ ਘਰਾਂ ਦਾ ਜਦੋਂ بارشਾਂ ਦੀ ਵੋਟਾਂ ਲੈਣ ਤੇ ਆ ਜਾਂਦੇ ਤਾਂ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਹੀ بارش ਦੀ ਸਾਡੇ ਇਹ ਘਰ ਦਾ ਹਾਲ ਹੁੰਦਾ ਹੈ ਤੇ ਵੋਟਾਂ ਲੈਣ ਲਈ ਜਦੋਂ ਦੇ ਨਾ ਹੱਥ ਛੋੜਦੇ ਪਲਾ ਨਹੀਂ ਨਹੀਂ ਇਹ ਤੁਹਾਡੇ ਕੰਮ ਹੋਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਹੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਵੋਟਾਂ ਲੈਣੇ ਉਦੋਂ ਹੀ ਆਉਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆ ਸਾਡੀ ਹਾਂਜੀ ਪਰੇਸ਼ਾਨੀ ਪਾਈ ਆ ਮੇਰੇ ਲਈ ਸਾਡੇ ਤੁਹਾਡੇ ਸਾਹਮਣੇ ਡੁੱਬੇ ਪਏ ਸਾਡੇ ਗਿਸਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ ਡੁੱਬੇ ਪਏ ਸਭ ਕੁਝ ਸ਼ਹੀ ਤੇ ਨੁਕਸਾਨ ਪਾਈ ਦੇਖੋ ਦੇਖੋ ਤਾਂ ਆਪਣੇ ਅੱਖੀਂ ਦੇਖਦੇ ਪਏ ਕਿੰਨਾ ਡੁੱਬਿਆ ਪਿਆ ਸਭ ਕੁਛ ਉਸ ਮਾਨਸਾਰੇ ਹਾਂਜੀ ਸਾਨੂੰ ਸਹਾਈ ਤਾਂ ਮਿਲ ਜਾਈਦੀ ਕਿ ਕਿੱਥੇ ਉਠਿਆ ਨਹੀਂ ਕੋਠੇ ਵੀ ਸਤੇ ਆਪੇ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆ ਹੀ ਕਹਿੰਦੇ ਬਾਤ ਵੀ ਨਹੀਂ ਭਾਈ ਸੜਕ ਤੇ ਆ ਕੇ ਪੁੱਛੀ ਜਦ ਵੋਟਾਂ ਲੈਣੀਆਂ ਫਿਰ ਆ ਜਾਂਦੇ ਨੇ ਫਿਰ ਹੱਥ ਜੋੜ ਦਿੰਦੇ ਆ ਇਹਨਾਂ ਦਿਨਾਂ ਚ ਆ ਕੇ ਕੋਈ ਬਾਤ ਨਹੀਂ ਪੁੱਛਦਾ ਹਾਂਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉੱਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਕੜੇ ਪੰਦਤੀ ਹਰ ਕੋਈ ਸੁਣ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ 90 ਮੀਟਰ ਪਿੱਛੇ ਸੜ ਗਿਆ 100 ਮੀਟਰ ਵੀ ਲਿਆ ਕੇ ਚੁੱਕ ਕੇ ਫੇਰ ਨਾ ਆਇਆ ਹੁਣ ਫੇਰ ਆ ਹਾਂ ਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਤੇ ਸ੍ਰਿੰਦਰ ਕੁਮਾਰ ਜੀ ਮੈਂ ਇਹ ਕਹਿਣਾ ਚਾਹੁੰਦਾ ਵਾ ਤੇ ਵੇਖ ਲੋ ਮੈਂ ਸਭ ਤੋਂ ਪਿਛਲੇ ਕਮਰੇ ਦੇ ਬੈਠਾ ਆਪਣੇ ਜੇ ਇੱਥੇ ਵੇਖ ਲੋ ਪਿਛਲੇ ਕਮਰੇ 'ਚ ਜਲਥਲ ਹੋਈ ਪਈ ਏ ਕੋਈ ਸ਼ਹਿਰ ਦਾ ਨਿਕਾਸ ਨਹੀਂ ਕੋਈ ਲੈਣ ਨਹੀਂ ਕੋ ਦਿਨ ਨਹੀਂ ਤੇ ਵਾਲਿਆਂ ਦੇ ਕੋਠੇ ਆ ਦੇ ਕਿਤੇ ਡਿੱਗ ਬੰਦੇ ਪਰਿਵਾਰ ਕਿੱਥੇ ਜਾਏਗਾ ਬਤੇਗਾ ਮੇਰਾ ਪਰਿਵਾਰ ਹਾਂ ਜੀ ਤੇ ਜਾਨ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਕਾ ਗੇ ਮਾਰੇ ਮੋਤੇ ਇਹਨਾਂ ਨੂੰ ਬੁਲਾ ਲਈ ਹੈ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਆ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਚ ਆਵੜਦਾ ਹਾਂਜੀ ਤੇ ਵੋਟਾਂ ਵਾਲੀ ਗੱਲ ਹੈ ਜੀ ਤੁਹਾਡਾ ਇਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਹਾਂਜੀ ਹਾਂਜੀ ਕੋਈ ਪੁੱਛ ਨਹੀਂ ਆਨੂੰ ਆਉਂਦਾ ਕਰੇ ਇਹ ਸਾਡਾ ਜੋਂ ਦਾ ਮਾਰ ਸ਼ੁਰੂ ਹੋਈ ਹੈ ਅਸੀਂ ਸਾਰਾ ਪਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹੱਕ ਹੈ ਹੋ ਜਾਂਦੇ ਨੇ ਸੋਚ ਕਰਕੇ ਸਾਨੂੰ ਕੋਈ ਮਾਲੀਮਾਤ ਮਤ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਚੇ ਕਰਾ ਸਕੀਏ ਜਾਂ ਕਿ ਇਹ ਪਾਣੀ ਦੇ ਬਚਾ ਕਰਾ ਸਕੀਆ ਆਪਣਾ ਹਾਂਜੀ ਮੈਂ ਗਿਆ ਹਾਂ ਜੀ ਕਮੇਟੀ ਘਰ ਕਹਿੰਦੇ ਫਲਾਣੇ ਥਾਂ ਜਾਓ ਜੀ ਉਹ ਫਾਰਮ ਭਰੋ ਥਾਂ ਕਹਿੰਦਾ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂਜੀ ਮੈਂ ਕਿ ਨਾਲ ਇਹ ਬਜ਼ੁਰਗ ਬੰਦਾ ਕਿੱਥੇ ਭੱਜਾ ਫਰਾ ਹਾਂਜੀ ਜਾਂ ਇੱਕ ਥਾਂ ਸਾਰਾ ਕੰਮ ਹੁੰਦਾ ਹੋਵੇ ਚਲੋ ਆਖੇ ਨਾ ਵੀ ਲਾਓ ਲਾਓ ਮਹਾਰਾਜ ਮੇਰੇ ਜਿੱਥੇ ਜਾਣ ਕਰਾਣੇ ਕਰਾਓ ਤੇ ਮੇਰੋਂ ਆ ਮਾਲੀ ਸਾਰਾ ਦਿੱਤੀ ਗਈ। ਹਾਂਜੀ। ਸਰਪੋਰਟ ਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਘਰ ਤੇ ਪਹੁੰਚੇ ਆ ਤੇ ਮੇਰਾ ਇਹ ਹਾਲਚਾਲ ਵੇਖਿਆ ਉਹਨਾਂ ਨੇ। ਆਪ ਸतीश ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ। ਆ ਨਗਰ ਕੋਲ ਤੋਂ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਸਾਡੀ ਦੁਕਾਨਾਂ 'ਚ ਵੀ ਪਾਣੀ ਆ ਗਿਆ ਭੜੀ। ਕਿੱਥੇ ਜਾਈਏ ਅਸੀਂ? ਅਸੀਂ ਦਿਹਾੜੀਦਾਰ ਬੰਦੇ ਆ ਜੀ। ਸਾਡੀ ਅੱਜ ਦੀ ਦਿਹਾੜੀ ਖਰਾਬ ਹੋ ਗਈ ਐ। ਇਹ ਕੀ ਕਰੀਏ ਸਾਡੇ ਛੋਟੇ-ਛੋਟੇ ਬੱਚੇ ਆ। ਆ ਵੇਖੋ ਪਾਰੀ ਗਲੀਆਂ ਦਾ ਹਾਲ ਸਾਡੀਆਂ ਦਾ। ਸਾਰੇ ਪਾਸੇ ਇਹੀ ਹਾਲ ਐ। ਫੂਟੀਆਂ ਜੇ ਲੈ ਕੇ ਜਾਂਦੇ ਆ ਸਾਡੀ ਸਕੂਟਰੀਆਂ ਖਰਾਬ ਹੋਣੀਆਂ ਭਾਰੀ ਅਸੀਂ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਆ ਦੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋਈਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ ਚਲੋ ਨਾ ਮੀਂਹ ਪੈ ਰਿਹਾ ਇਹ ਭਾਜੀ ਸਵੇਰ ਦੀ ਬਾਰਿਸ਼ ਲੱਗੀ ਏ ਅਸੀਂ ਬਹੁਤ ਪਰੇਸ਼ਾਨ ਆ ਜੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਰੀ ਭਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਹੈ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਦੁਕਾਨਾਂ 'ਚ ਪਾਣੀ ਆ ਗਿਆ ਕੀ ਕਰੀਏ ਭਾਈ ਇਹ ਹੀ